ਮੋਹਾਲੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਮੁੱਖ ਮੰਤਰੀ Sehat Bima Yojna ਪੰਦਰਾਂ January ਨੂੰ ਲਾਂਚ ਕੀਤੀ ਜਾਣੀ ਸੀ, ਉਹ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਜੋ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਹਨ, ਉਸ ਦੇ ਮੱਦੇਨਜ਼ਰ ਬਾਈ January ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਹੁਣ ਇਹ ਸਕੀਮ ਪਟਿਆਲਾ ਤੋਂ ਬਾਈ January ਨੂੰ ਲਾਂਚ ਕੀਤੀ ਜਾਵੇਗੀ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਇਹ ਸੱਤ ਜ਼ਿਲ੍ਹਿਆਂ ਵਿੱਚ ਲਾਂਚ ਕੀਤੀ ਜਾਵੇਗੀ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ ਨੇ ਦੱਸਿਆ ਕਿ ਤਕਰੀਬਨ ਸਾਢੇ ਛੇ ਸੌ ਨਿੱਜੀ ਅਤੇ ਸਰਕਾਰੀ ਹਸਪਤਾਲ ਇਸ ਸਕੀਮ ਤਹਿਤ ਇੰਪੈਨਲ ਕੀਤੇ ਗਏ ਹਨ। ਨਿੱਜੀ ਇੰਸ਼ੋਰੈਂਸ ਕੰਪਨੀਆਂ ਨਾਲ ਟਾਈ ਅਪ ਕੀਤਾ ਗਿਆ ਹੈ ਤਾਂ ਜੋ ਫੰਡ ਦੀ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਨਾ ਆ ਸਕੇ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅਸੀਂ ਅ, ਜਿਹੜੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਮੁੱਖ ਮੰਤਰੀ ਸਿਹਤ ਯੋਜਨਾ ਤੇ ਯੁੱਧ ਨਸ਼ੇ ਵਿਰੁੱਧ, ਇਹ ਦੋਨੋਂ ਹੀ ਫਲੈਗਸ਼ਿਪ ਪ੍ਰੋਗਰਾਮ ਹੈਗੇ ਆ ਔਰ ਬਹੁਤ ਸਾਰੇ ਬਾਕੀ ਵੀ, ਜਿਵੇਂ ਪ੍ਰਾਇਮਰੀ ਕੇਅਰ ਦੇ ਵਿੱਚ ਪਹਿਲਾਂ ਆਮ ਆਦਮੀ ਕਲੀਨਿਕ ਸੀਗਾ। ਹੁਣ ਲੋਕਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਜਿਹੜੀ ਗੌਰਮੈਂਟ ਹੈ ਅ, ਔਰ ਸਾਰੀ ਪੂਰੀ ਮਸ਼ੀਨਰੀ ਹੈ, ਉਹਨੂੰ ਸਾਰਾ ਅਸੀਂ ਜਿਹੜਾ ਹੈਗਾ ਆਪਸ ਦੇ ਵਿੱਚ ਕੋਆਰਡੀਨੇਸ਼ਨ ਕਰਨਾ। ਜਿਵੇਂ overall supervision deputy commissioner, A D C nodal ਅਫਸਰ ਹੋਣਗੇ ਔਰ ਸਾਡੇ ਸਿਵਲ ਸਰਜਨ ਦੇ ਨਾਲ ਡਿਪਟੀ ਮੈਡੀਕਲ ਕਮਿਸ਼ਨਰ ਜਿਹੜੇ ਹੈਗੇ ਆ, ਉਹ ਹੈਲਥ ਤੋਂ ਕੋਆਰਡੀਨੇਟਰ ਹੋਣਗੇ, ਨੋਡਲ ਅਫਸਰ ਹੋਣਗੇ। ਇਸੇ ਤਰ੍ਹਾਂ ਕਾਮਨ ਸਰਵਿਸ ਸੈਂਟਰ ਤੋਂ ਇੱਕ ਡਿਸਟ੍ਰਿਕਟ ਉਹਨਾਂ ਦੇ ਜਿਹੜੇ ਡੀ ਐਮ ਹੋਣਗੇ। ਇਹਦੇ ਨਾਲ ਨਾਲ ਜਿਹੜੇ ਮੁੱਖ ਮੰਤਰੀ ਸਿਹਤ ਯੋਜਨਾ ਕੋਆਰਡੀਨੇਟਰ ਜਿਹੜੇ ਯੂਥ ਦੇ ਹੋਣਗੇ, ਵਲੰਟੀਅਰ, ਜਿਨ੍ਹਾਂ ਨੇ ਆਪਣੇ ਆਪਣੇ ਪਿੰਡ ਦੇ ਵਿੱਚ ਕੰਮ ਕਰਨਾ, ਉਹਨਾਂ ਦੀ ਇਹਨਾਂ ਦੀ ਸਾਰਿਆਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ। ਪਹਿਲਾਂ ਪੰਦਰਾਂ ਤੋਂ ਲਾਂਚ ਹੋਣੀ ਸੀ ਇਹ, ਕਿਉਂਕਿ ਜਥੇਦਾਰ ਸਾਹਿਬ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੁਲਾ ਲਿਆ, ਸੋ ਹੁਣ ਇਹ ਬਾਈ ਨੂੰ ਲਾਂਚ ਹੋਏਗੀ ਸਕੀਮ ਜਿਹੜੀ ਆ, ਉਹਦੇ ਨਾਲ ਡਿਲੇ ਹੋਇਆ ਥੋੜ੍ਹਾ ਜਿਹਾ। ਅ, ਇਹਦੇ ਵਿੱਚ ਅ, ਸ਼ੁਰੂ ਦੇ ਵਿੱਚ ਅਸੀਂ ਜਿਹੜਾ ਹੈਗਾ ਅਸੀਂ ਇੱਕ ਪਾਇਲਟ ਕਰ ਰਹੇ ਹਾਂ, ਜਿਹੜਾ ਕਿ ਮੋਹਾਲੀ ਡਿਸਟ੍ਰਿਕਟ ਉਹਨਾਂ ਵਿੱਚ ਹੈ ਜਿਹੜੇ ਜ਼ਿਲ੍ਹਿਆਂ ਵਿੱਚ ਪਾਇਲਟ ਹੋ ਰਿਹਾ। ਕੱਲ੍ਹ ਤੋਂ ਸ਼ੁਰੂ ਹੋਏਗਾ ਇਹ ਪਾਇਲਟ, ਅੱਠ ਜਗ੍ਹਾ 'ਤੇ ਸ਼ੁਰੂ ਹੋਏਗਾ ਅਤੇ ਬਾਈ ਤਰੀਕ ਨੂੰ ਦੋ ਸੌ ਚੁਹੱਤਰ ਜਗ੍ਹਾ 'ਤੇ ਜਿਹੜੇ ਕੈਂਪ ਲੱਗਣਗੇ, ਜਿਹਦੇ ਵਿੱਚ ਸਾਰੇ ਵਾਰਡ ਹੋਣਗੇ, ਅ, ਸਾਡੇ community health centre, sub division hospital ਔਰ ਡਿਸਟ੍ਰਿਕਟ ਹਸਪੀਟਲ, ਜਿਹੜਾ ਕਿ ਤੁਹਾਡੇ ਏਮਜ਼ ਮੋਹਾਲੀ ਦੇ ਵਿੱਚ ਹੈਗਾ, ਉਹ ਸਾਰੇ ਕਵਰਡ ਹੋਣਗੇ ਹਸਪੀਟਲ। ਜੇ ਬਾਈ ਚਾਂਸ ਕਿਸੇ ਨੂੰ ਟਰੀਟਮੈਂਟ ਦੀ ਲੋੜ ਹੈ ਤਾਂ ਸਿੱਧਾ ਹਸਪੀਟਲ ਜਾਏਗਾ, ਉੱਥੇ ਕਾਰਡ ਬਣ ਜਾਏਗਾ ਔਨ the spot ਅਤੇ ਟਰੀਟਮੈਂਟ ਸ਼ੁਰੂ ਹੋ ਜਾਏਗਾ। ਇਹਦੇ ਨਾਲ ਨਾਲ ਜਿੰਨੇ ਵੱਡੇ ਪਿੰਡ ਆ ਜਿਨ੍ਹਾਂ ਦੀ ਪਾਪੂਲੇਸ਼ਨ ਇੱਕ ਹਜ਼ਾਰ ਤੋਂ ਜ਼ਿਆਦਾ, ਉਹ ਸਾਰੇ ਕਵਰਡ ਹੋਣਗੇ ਅਤੇ ਗ੍ਰੈਜੂਅਲੀ ਅਸੀਂ ਦੋ ਹਜ਼ਾਰ ਦੋ ਸੌ ਚੁਹੱਤਰ ਤੋਂ ਵਧਾ ਕੇ ਉਹਨਾਂ ਨੂੰ ਸਕੇਲ ਅਪ ਕਰਾਂਗੇ, ਜਿਵੇਂ ਜਿਵੇਂ ਸਾਨੂੰ ਲੱਗੇਗਾ ਕਿ ਹੋਰ ਜ਼ਿਆਦਾ ਕੈਂਪ ਸ਼ੁਰੂ ਕਰਨ ਦੀ ਲੋੜ ਹੈ ਔਰ ਸਾਡਾ ਐਕਸਪੀਰੀਅੰਸ ਹੋ ਜਾਏਗਾ, ਸਾਡਾ ਸਟਾਫ ਟ੍ਰੇਨ ਹੋ ਜਾਏਗਾ, ਅਤੇ ਉਹਨਾਂ ਨੂੰ ਅਸੀਂ ਨੰਬਰ ਜਿਹੜਾ ਅਸੀਂ ਵਧਾ ਵੀ ਸਕਦੇ ਹਾਂ। ਇਹ ਤਿੰਨ ਤੋਂ ਚਾਰ ਮਹੀਨੇ ਲਗਾਤਾਰ ਸਾਡੀ ਐਕਸਰਸਾਈਜ਼ ਚੱਲੇਗੀ, ਜਿੰਨੀ ਦੇਰ ਸਾਰੇ ਤਿੰਨ ਕਰੋੜ ਲੋਕਾਂ ਦੇ ਕਾਰਡ ਬਣ ਕੇ ਉਹਨਾਂ ਨੂੰ ਮਿਲ ਨਹੀਂ ਜਾਂਦੇ। ਬਟ ਜਿਹੜਾ ਟਰੀਟਮੈਂਟ ਹੈ, ਉਹ ਜਦੋਂ ਇੱਕ ਵਾਰੀ ਬੰਦੇ ਦੀ ਰਜਿਸਟ੍ਰੇਸ਼ਨ ਹੋ ਗਈ, ਬਾਇਓਮੈਟ੍ਰਿਕਸ ਹੋ ਗਏ, ਆਧਾਰ ਅਤੇ ਵੋਟਰ ਕਾਰਡ ਦੇ ਨਾਲ ਲਿੰਕ ਅਪ ਹੋ ਗਿਆ, ਸਾਰਾ ਪ੍ਰੋਸੈਸ ਕੰਪਲੀਟ ਹੋ ਗਈ, ਉਹਨਾਂ ਨੂੰ ਇੱਕ ਮੈਸੇਜ ਆਏਗਾ। ਉਹ ਮੈਸੇਜ ਦਿਖਾ ਕੇ ਕਿਸੇ ਵੀ ਇੰਪੈਨਲਡ ਹਸਪੀਟਲ ਤੋਂ ਜਾਂ ਗੌਰਮੈਂਟ ਹਸਪੀਟਲ ਤੋਂ ਆਪਣਾ ਇਲਾਜ ਕਰਾ ਸਕਦੇ ਆ।
ਅਤੇ ਇਹ ਸਾਡੀ ਜਿਹੜੀ ਯੋਜਨਾ ਹੈਗੀ ਹੈ, ਇਹ ਅਸੀਂ ਕੱਲ੍ਹ ਤੋਂ ਪੰਜਾਬ 'ਚ ਬਹੁਤ ਜਗ੍ਹਾ 'ਤੇ, ਮੈਂ ਸਾਰੇ ਜ਼ਿਲ੍ਹਿਆਂ ਵਿੱਚ ਜਾ ਕੇ ਖੁਦ ਸੁਪਰਵਾਈਜ਼ ਕਰਾਂਗਾ, ਉਹਨਾਂ ਨੂੰ ਕੋਆਰਡੀਨੇਸ਼ਨ ਕਰਾਂਗੇ। ਵੈਸੇ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਔਰ ਇਹਨਾਂ ਨੇ ਸਾਰਿਆਂ ਨੇ ਐਟ ਆਲ ਲੈਵਲਸ ਇਹਨਾਂ ਨੇ ਸਾਰੀਆਂ ਟੀਮਾਂ ਦੀ ਕੋਆਰਡੀਨੇਸ਼ਨ ਕਰਾਤੀ ਹੈ, ਔਰ ਜਿਹੜੀਆਂ ਜਗ੍ਹਾ ਹੈਗੀਆਂ ਉਹਨਾਂ ਦੀਆਂ ਲਿਸਟਾਂ ਬਣ ਗਈਆਂ, ਆਇਡੈਂਟੀਫਾਈ ਹੋ ਗਈਆਂ, ਲੋਕ ਉੱਥੇ ਆਉਣਗੇ, ਉਹਨਾਂ ਦੇ ਬਹਿਣ ਦਾ, ਪਾਣੀ ਪੀਣ ਦਾ ਬੰਦੋਬਸਤ, ਇਹ ਸਾਰਾ ਜਿਹੜਾ ਅਰੇਂਜਮੈਂਟ ਹੋ ਗਿਆ ਹੈਗਾ। ਇਹ ਕੱਲ੍ਹ ਤੋਂ ਸ਼ੁਰੂ ਹੈ ਜੀ ਪਾਇਲਟ ਇਹਦਾ, ਔਰ ਬਾਈ ਤਰੀਕ ਨੂੰ ਜਿਹੜਾ ਹੈਗਾ ਅਫੀਸ਼ੀਅਲੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਇਹਨੂੰ ਲਾਂਚ ਕਰਨਗੇ।
ਸਰ, ਇਹਦੇ ਵਿੱਚ ਪ੍ਰਾਈਵੇਟ ਹਸਪੀਟਲ ਕਿੰਨੇ ਕੁ ਲਾਏ?
ਇਹਦੇ ਵਿੱਚ ਤਕਰੀਬਨ ਤਕਰੀਬਨ ਸਾਢੇ ਛੇ ਸੌ ਦੇ ਕਰੀਬ ਜਿਹੜੇ ਹੈਗੇ ਆ ਉਹ ਇੰਪੈਨਲ ਹੋ ਗਏ ਆ। ਇਹਦੇ 'ਚ ਗੌ ਜਿਹੜੇ ਮੈਡੀਕਲ ਕਾਲਜ ਹੈ ਸਰਕਾਰੀ ਅਤੇ ਪ੍ਰਾਈਵੇਟ ਦੋਨੇ, ਗੌਰਮੈਂਟ ਅਤੇ ਪ੍ਰਾਈਵੇਟ ਮੈਡੀਕਲ ਕਾਲਜ ਸਾਰੇ ਆ ਗਏ ਇਹਦੇ ਵਿੱਚ, ਜਿਹਦੇ ਨਾਲ ਟਰਸ਼ਰੀ ਕੇਅਰ ਸਰਵਿਸਿਜ਼ ਲੋਕਾਂ ਨੂੰ ਬਹੁਤ ਅੱਛੀਆਂ ਮਿਲਣਗੀਆਂ। ਬਹੁਤ ਸਾਰੇ ਕਾਰਪੋਰੇਟ ਹੋਸਪਿਟਲ ਵੀ ਜੁਆਇਨ ਕਰ ਗਏ ਔਰ ਬਾਕੀਆਂ ਨੂੰ ਵੀ ਅਸੀਂ ਪਰਸੂਏਟ ਕਰ ਰਹੇ ਹਾਂ, ਔਰ ਉਹਨਾਂ ਦੇ ਵਿੱਚ ਵੀ ਮਤਲਬ ਕਾਫੀ ਉਤਸੁਕਤਾ ਹੈਗੀ ਹੈ ਔਰ ਉਹ ਵੀ ਕਰਨਾ ਚਾਹੁੰਦੇ ਆ, ਕਿਉਂਕਿ ਜਦੋਂ ਇਹ ਯੂਨੀਵਰਸਲ ਹੋ ਜਾਏਗੀ ਤਾਂ ਉਹਨਾਂ ਨੂੰ ਵੀ ਫਾਇਦਾ ਹੋਏਗਾ, ਸਾਰਿਆਂ ਨੂੰ ਮਿਊਚੁਅਲੀ ਬੈਨੀਫੀਸ਼ੀਅਲ ਹੋਏਗਾ, ਕਿਉਂਕਿ ਅਦਰਵਾਈਜ਼ ਉਹਨਾਂ ਨੂੰ ਕਲਾਇੰਟ ਉਹਨਾਂ ਨੂੰ ਵੀ ਦਿੱਕਤ ਆਏਗੀ, ਉਹਨਾਂ ਨੂੰ ਫਰਕ ਪਏਗਾ।
ਸਰ, ਜ਼ਿਆਦਾਤਰ ਦੇਖਣ 'ਚ ਆ ਰਿਹਾ ਕਿ ਜਿਹੜੇ ਇੰਸ਼ੋਰੈਂਸ ਵਾਲੇ ਕਲੇਮ ਕਰਦੇ ਪ੍ਰਾਈਵੇਟ ਹੋਸਪਿਟਲਸ ਦੇ ਵਿੱਚ ਬੰਦਾ ਐਡਮਿਟ ਹੁੰਦਾ ਤੇ ਉਹਦੇ ਬਿੱਲ ਕਾਫੀ ਜ਼ਿਆਦਾ ਬਣਾ ਦਿੱਤੇ ਜਾਂਦੇ ਨੇ। ਉਹਦੇ ਉੱਪਰ ਨਜ਼ਰ ਰੱਖਣ ਲਈ ਕਿਸ ਤਰੀਕੇ ਦਾ ਪਲਾਨ ਹੈ?
ਹਾਂ, ਦੇਖੋ, ਇਹ ਬਹੁਤ ਸਾਰੀ ਸਟੇਟਸ ਦੇ ਵਿੱਚ ਦਿੱਕਤ ਆਈ ਹੈ। ਆਪਣੇ ਵੀ ਜੋ ਪਿਛਲੀ ਸਰਕਾਰ ਵੇਲੇ ਹੋਇਆ ਸੀਗਾ, ਜਦੋਂ ਐਸ ਬੀ I ਦੀ ਸੀ, ਉਹਨਾਂ ਦਾ ਇਹੀ ਇਸ਼ੂ ਆਇਆ ਸੀਗਾ ਅਤੇ ਫਿਰ ਉਹਨਾਂ ਨੇ ਅਬਰਪਟਲੀ ਉਹਨੂੰ ਬੰਦ ਕਰ ਦਿੱਤਾ। ਇਹਦੇ ਵਾਸਤੇ ਸਾਡੇ ਕੋਲ ਡੂਅਲ ਮੈਕੈਨਿਜ਼ਮ ਹੈ। ਇੱਕ ਤਾਂ ਜਿਹੜਾ ਅਸੀਂ ਪਹਿਲਾ ਇੱਕ ਲੱਖ ਦਾ ਇੰਸ਼ੋਰੈਂਸ ਹੈ, ਉਹ ਅਸੀਂ ਇੱਕ ਜਿਹੜੀ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਥਰੂ ਕਰ ਰਹੇ ਹਾਂ। ਉਹਨਾਂ ਦਾ ਇੱਕ ਆਪਣਾ ਪੂਰਾ ਮੈਕੈਨਿਜ਼ਮ ਹੈ, ਕਿਉਂਕਿ ਉਹਨਾਂ ਨੂੰ ਜਿਹੜਾ ਪ੍ਰੀਮੀਅਮ ਹੈਗਾ ਉਹ ਉਹ 'ਤੇ ਉਹਨਾਂ ਨੂੰ ਜਿੰਨਾ ਮਿਲਣਾ ਉਨਾ ਹੀ ਮਿਲਣਾ ਨਾ ਜੀ, ਉਹਨਾਂ ਨੇ ਉਹ they have to run it efficiently. So ਉਹਨਾਂ ਦੇ ਵਿੱਚ ਕੁਛ ਤਾਂ ਹੁੰਦਾ ਕਿ ਆਪਣੇ ਫਰੋਡ ਡਿਟੈਕਸ਼ਨ ਦੇ ਵਿੱਚ ਸੋਫਟਵੇਅਰ ਦੇ ਵਿੱਚ ਹੁੰਦਾ, ਉਹਦੇ 'ਚ ਕੀ ਹੁੰਦਾ ਕਿ ਸਪੋਜ਼ ਇੱਕ ਬੰਦਾ ਇੱਕ ਪਾਰਟੀਕੂਲਰ ਪੈਕੇਜ ਬੁੱਕ ਕਰੀ ਜਾ ਰਿਹਾ, ਵੀ ਕੋਈ ਬੰਦਾ ਸਜ਼ੇਰੀਅਨ ਬਹੁਤ ਜ਼ਿਆਦਾ ਕਰ ਰਿਹਾ ਜਾਂ ਬੱਚੇ ਬਹੁਤ ਜ਼ਿਆਦਾ ਐਡਮਿਟ ਕਰ ਰਿਹਾ, ਅਤੇ ਉਹਦੇ 'ਚੋਂ ਜਾ ਕੇ ਚੈੱਕ ਕਰਦੇ ਆ ਕਿ ਜਿਹੜਾ ਬੱਚਾ ਉਹਦੇ 'ਚ ਲਿਖਿਆ ਅੰਡਰ ਵੇਟ ਹੈ, ਤੁਸੀਂ ਬੱਚੇ ਨੂੰ ਵੇ ਕਰਾਓਗੇ ਤਾਂ ਬੱਚਾ ਨੋਰਮਲ ਆ। ਉਹ ਕਈ ਵਾਰੀ ਨੋਰਮਲ ਬੱਚਿਆਂ ਨੂੰ ਇਸ ਤਰ੍ਹਾਂ ਜਿਹੜਾ ਇੱਕ ਤਾਂ ਸੋਫਟਵੇਅਰ ਦੇ ਵਿੱਚ ਇਨਬਿਲਟ ਹੁੰਦਾ, ਦੂਜਾ ਉਹਨਾਂ ਦੇ ਆਪਣੇ ਉਹਨਾਂ ਨੇ ਰੱਖੇ ਹੁੰਦੇ ਆ ਜੀ ਫੀਲਡ ਆਫਿਸਰਸ, ਉਹ ਜਾ ਕੇ ਚੈੱਕ ਕਰਨਗੇ ਵੀ ਹਾਂ ਜੇ ਉਹ ਪੇਸ਼ੈਂਟ ਹੈ ਤਾਂ ਕੀ ਉਹ ਆਈ ਸੀ ਯੂ ਹੈ ਵੀ ਉਹਨਾਂ ਕੋਲੇ, ਅਤੇ ਜੇ ਆਈ ਸੀ ਯੂ ਹੈ ਤਾਂ ਉਹ ਸਾਰੀਆਂ ਸਰਵਿਸਿਜ਼ ਦੇ ਰਹੇ ਆ ਉਹਦੇ ਵਿੱਚ ਜੋ ਸਪੈਸੀਫਾਈਡ ਹੈ। ਅਤੇ ਇੱਕ ਤਾਂ ਇਹ ਉਹਨਾਂ ਦਾ ਹੋ ਗਿਆ ਸਾਡਾ। ਬਾਕੀ ਸਾਡਾ ਆਪਣਾ ਹੈਲਥ ਡਿਪਾਰਟਮੈਂਟ ਦਾ ਸਟੇਟ ਐਂਟੀ ਫਰੋਡ ਯੂਨਿਟ ਹੈ, ਜਿਹੜਾ ਕਿ ਡਿਸਟ੍ਰਿਕਟ ਲੈਵਲ 'ਤੇ ਵੀ ਹੈ, ਸਟੇਟ ਲੈਵਲ 'ਤੇ ਵੀ ਹੈ, ਉਹਦੀ ਅਪੀਲੇਟ ਅਥਾਰਟੀ ਵੀ ਹੈ। ਅਸੀਂ ਵੀ ਡਾਕਟਰਸ ਇੰਗੇਜ ਕਰ ਰਹੇ ਹਾਂ ਔਰ ਉਹਦੇ 'ਚ ਅਸੀਂ ਸਪੈਸ਼ਲਿਸਟ ਵੀ ਇੰਗੇਜ ਕਰ ਰਹੇ ਹਾਂ, ਵੀ ਜਿਹੜਾ ਸਪੈਸ਼ਲਿਸਟ ਜਾ ਕੇ ਦੇਖੇਗਾ ਵੀ ਜਿਹੜੇ ਉਹ ਸਰਵਿਸਿਜ਼ ਕਹਿ ਰਹੇ ਉਹ ਸਾਰੀਆਂ ਲੋਕਾਂ ਨੂੰ ਮਿਲ ਰਹੀਆਂ। ਸੋ ਫਰੋਡ ਡਿਟੈਕਸ਼ਨ ਦਾ ਡਬਲ ਮੈਕੈਨਿਜ਼ਮ ਹੈਗਾ ਸਾਡਾ, ਅਤੇ ਇਹ ਸਾਰਾ ਜਿਹੜਾ ਅਸੀਂ ਹੈਗਾ ਮਤਲਬ ਇਹਨੂੰ ਸਕੀਮ ਨੂੰ ਬਹੁਤ ਐਫੀਸ਼ੀਐਂਟਲੀ, ਸਾਡੀ ਫਲੈਗਸ਼ਿਪ ਸਕੀਮ ਹੈ ਜਿਸ ਤਰ੍ਹਾਂ ਮੈਂ ਕਿਹਾ, ਕਿਸੇ ਨੂੰ ਫਰਾਡ ਨਹੀਂ ਕਰਨ ਦਿਆਂਗੇ, ਬਟ ਕਿਸੇ ਨੂੰ ਦਿੱਕਤ ਵੀ ਨਹੀਂ ਆਉਣ ਦਿਆਂਗੇ। ਔਰ ਖਾਸ ਕਰਕੇ ਜਿਹੜਾ ਪਹਿਲਾਂ ਉਹਨਾਂ ਦੇ ਜਿਹੜੀ ਪੇਮੈਂਟ ਡਿਲੇਜ਼ ਹੁੰਦੇ ਸੀਗੇ, ਉਹ ਪੇਮੈਂਟ ਡਿਲੇ ਨਹੀਂ ਹੋਣ ਦਿਆਂਗੇ, ਕਿਉਂਕਿ ਇਹ ਬਜਟਰੀ ਸਕੀਮ ਹੈ। ਪਹਿਲਾਂ ਪੈਸੇ ਸੈਂਟਰ ਤੋਂ ਆਉਣੇ ਆ ਜੀ, ਉਹ ਸੈਂਟਰ ਤੋਂ ਡਿਲੇ ਹੋ ਗਿਆ, ਅਕਸਰ ਹੋ ਜਾਂਦਾ ਉਹ, ਜਾਂ ਮੰਡੀ ਬੋਰਡ ਤੋਂ ਆਉਣੇ ਆ, ਐਕਸਾਈਜ਼ ਤੋਂ ਆਉਣੇ ਆ, ਪਬਲਿਕ ਰਿਲੇਸ਼ਨ ਡਿਪਾਰਟਮੈਂਟ ਤੋਂ ਆਉਣੇ ਆ, ਅਲੱਗ-ਅਲੱਗ ਜਗ੍ਹਾ ਤੋਂ ਪੈਸੇ ਆਉਂਦੇ ਸੀ। Now it's a budgetary scheme ਅਤੇ ਉਹ ਮੈਂ ਅਸ਼ੋਰ ਕਰਨਾ ਚਾਹੁੰਦਾ ਜਿੰਨੇ ਵੀ ਸਾਡੇ ਨਰਸਿੰਗ ਕਾਲਜਸ ਆ, ਮੈਡੀਕਲ ਕਾਲਜਸ ਆ, ਜਾਂ ਜਿਹੜੇ ਪ੍ਰਾਈਵੇਟ ਜਿੰਨੇ ਵੀ ਹੋਸਪਿਟਲਸ ਹੈਗੇ ਆ, ਬਾਕੀ ਗੌਰਮੈਂਟ ਹੋਸਪਿਟਲ ਵੀ ਅਸੀਂ ਐਫੀਸ਼ੀਐਂਟਲੀ ਰਨ ਕਰ ਰਹੇ ਹਾਂ। ਜਿਸ ਤਰ੍ਹਾਂ ਸਾਡਾ ਆਪਣਾ ਟਰਸ਼ਰੀ ਕੇਅਰ ਹੋਸਪਿਟਲ, ਅਸੀਂ ਲਿਵਰ ਟਰਾਂਸਪਲਾਂਟ ਕਰ ਰਹੇ ਹਾਂ। ਨੇਚਰਲੀ ਅਸੀਂ ਉੱਥੇ ਬਹੁਤ ਵਨ ਥਰਡ ਕੋਸਟ ਤੋਂ ਜਾਂ ਵਨ ਫੋਰਥ ਕੋਸਟ 'ਤੇ ਜਿਹੜੀ ਸਾਰੀਆਂ ਪ੍ਰੋਸੀਜਰਸ ਕਰ ਰਹੇ ਹਾਂ, ਅਤੇ ਉਹਨਾਂ ਨੂੰ ਵੀ ਸਾਡੇ ਹੋਸਪਿਟਲ ਨੂੰ ਵੀ ਫਾਇਦਾ ਹੋਏਗਾ ਕਿ ਅਸੀਂ ਟਰਸ਼ਰੀ ਕੇਅਰ ਹੋਸਪਿਟਲ ਅਸੀਂ ਆਪਣੇ ਵੀ ਬਹੁਤ ਜਲਦੀ ਅਸੀਂ ਕਿਡਨੀ ਟਰਾਂਸਪਲਾਂਟ ਵੀ ਸ਼ੁਰੂ ਕਰਨ ਜਾ ਰਹੇ ਹਾਂ।